ਧਨਾਸਰੀ ਮਹੱਲਾ ਪਹਿਲਾ। ਜੀਵਾ ਤੇਰਾ ਨਾਏ ਮਨ ਆਨੰਦ ਹੈ ਜੀਓ, ਸਾਚੋ ਸਾਚਾ ਨਾਉ ਗੁਣ ਗੋਬਿੰਦ ਹੈ ਜੀਆ। ਗੁਰ ਗਿਆਨ ਅਪਾਰਾ ਸਿਰਜਣਹਾਰਾ, ਜਿਨ ਸਿਰਜੀ ਤਿਨ ਗੋਈ, ਪਰਵਾਣਾ ਆਇਆ ਹੁਕਮ ਪਠਾਇਆ, ਫੇਰ ਨ ਸਕਾ ਕੋਈ। ਆਪੇ ਕਰ ਵੇਖਾ ਸਿਰ ਸਿਰ ਲੇਖਾ, ਆਪੇ ਸੁਰਤ ਵਜਾਈ, ਨਾਨਕ ਸਾਹਿਬ ਅਗਮ ਅਗੋਚਰ ਜੀਵਾ ਸੱਚੀ ਨਾਈ। ਤੁਮ ਸਰ ਅਵਰ ਨਾ ਕੋਇ ਆਇਆ ਜਾਏ ਸੀ ਜੀਓ, ਹੁਕਮੀ ਹੋਏ ਨਵੇੜ ਭਰਮ ਚੁਕਾਏ ਸੀ ਜੀਆ। ਗੁਰ ਭਰਮ ਚੁਕਾਏ ਅਕਥ ਕਹਾਏ, ਸੱਚ ਮਹਿ ਸਾਚ ਸਮਾਣਾ, ਆਪ ਉਪਾਏ ਆਪ ਸਮਾਏ, ਹੁਕਮੀ ਹੁਕਮ ਪਛਾਣਾ। ਸੱਚੀ ਵਡਿਆਈ ਗੁਰ ਤੇ ਪਾਈ, ਤੂੰ ਮਨ ਅੰਤ ਸਖਾਈ, ਨਾਨਕ ਸਾਹਿਬ ਅਵਰ ਨਾ ਦੂਜਾ, ਨਾਮ ਤੇਰਾ ਵਡਿਆਈ। ਤੋ ਸੱਚਾ ਸਿਰਜਣਹਾਰ ਅਲਖ ਸਰਿੰਦਿਆ ਜੀਓ, ਏਕ ਸਾਹਿਬ ਦੋਏ ਰਾਹ ਬਾਦ ਵਧੰਦਿਆ ਜੀਓ। ਦੋਇ ਰਾਹ ਚਲਾਏ ਹੁਕਮ ਸਵਾਏ, ਜਨਮ ਵਾ ਸੰਸਾਰਾ, ਨਾਮ ਬਿਨਾ ਨਾਹੀ ਕੋ ਵੇਲੀ ਵਿਖਲਾਦੀ ਸਿਰ ਭਾਰਾ। ਹੁਕਮੀ ਆਇਆ ਹੁਕਮ ਨਾ ਬੂਝੈ, ਹੁਕਮ ਸਵਾਰਨ ਹਾਰਾ, ਨਾਨਕ ਸਾਹਿਬ ਸ਼ਬਦ ਸਿੰਜਾਪੈ, ਸਾਚਾ ਸਿਰਜਣਹਾਰਾ। ਭਗਤ ਸੋਹੈ ਦਰਬਾਰ ਸ਼ਬਦ ਸੁਹਾਇਆ ਜੀਓ, ਬੋਲਹਿ ਅੰਮ੍ਰਿਤਵਾਨ ਰਸਨ ਰਸਾਇਆ ਜੀਓ। ਰਸਨ ਰਸਾਏ ਨਾਮ ਤਿਸਾਏ, ਗੁਰ ਕਾ ਸ਼ਬਦ ਵਿਕਾਣੇ, ਪਾਰਸ ਪਰਸਿਆ ਪਾਰਸ ਹੋਏ, ਜਾ ਤੇਰਾ ਮਨ ਭਾਣੇ। ਅਮਰਾ ਪਦ ਪਾਇਆ ਆਪ ਗਵਾਇਆ, ਵਿਰਲਾ ਗਿਆਨ ਵਿਚਾਰੀ, ਨਾਨਕ ਭਗਤ ਸੋਹਨ ਦਰ ਸਾਚੈ, ਸਾਚੇ ਕੇ ਵਾਪਾਰੀ। ਭੁਖ ਪਿਆਸੋ ਆਥ ਕਿਉ ਦਰ ਜਾਏ ਸਾਜੀਓ, ਸਤਿਗੁਰ ਪੂਛ ਜਾਏ ਨਾਮ ਧਿਆਏ ਸਾਜੀਓ। ਸਤਿਗੁਰ ਪੂਛੋ ਜਾਏ ਨਾਮ ਧਿਆਏ ਸਾਜੀਓ, ਸਚ ਨਾਮ ਧਿਆਏ ਸਚ ਚਵਾਏ, ਗੁਰਮੁਖ ਸਚ ਪਛਾਣਾ। ਦੀਨਾ ਨਾਥ ਦਿਆਲ ਨਿਰੰਜਨ ਅਨਦਿਨ ਨਾਮ ਵਖਾਣਾ। ਕਰਣੇ ਕਾਰ ਤਰੋ ਫਰਮਾਈ, ਆਪ ਮੁਆ ਮਨ ਮਾਰੀ, ਨਾਨਕ ਨਾਮ ਮਹਾ ਰਸ ਮੀਠਾ, ਤ੍ਰਿਸ਼ਨਾ ਨਾਮ ਨਿਵਾਰੀ। ਧਨਾਸਰੀ ਸੰਤ ਮਹੱਲਾ ਪਹਿਲਾ। ਵਿਰ ਸੰਗ ਮੂਠੜੀਏ ਖਬਰ ਨਾ ਪਾਈਆ ਜੀਓ, ਮਸਤਕ ਲਿਖਿਆ ਡਾ ਲੇਖ ਪੁਰਬ ਕਮਾਇਆ ਜੀਆ। ਲੇਖ ਨਾ ਮਿਟਈ ਪੁਰਬ ਕਮਾਇਆ, ਕਿਆ ਜਾਣਾ ਕਿਆ ਹੋਸੀ। ਗੁਣੀ ਆਚਾਰ ਨਹੀਂ ਰੰਗ ਰਾਤੀ, ਅਵਗੁਣ ਬਹਿ ਬਹਿ ਰੋਸੇ। ਤਨ ਜੋਬਨ ਆਕ ਕੀ ਛਾਇਆ, ਬਿਰਧ ਭਏ ਦਿਨ ਪੁੰਨਿਆ, ਨਾਨਕ ਨਾਮ ਬਿਨਾ ਦੁਹਾਗਣਾ। ਛੁਟੀ ਝੂਠ ਵਿਛੁੰਨਿਆ, ਬੁੱਢੀ ਕਰ ਕਾਲਿਓ, ਗੁਰ ਕਾ ਭਾਏ ਚੱਲੋ, ਸਾਚਾ ਨਾਮ ਧਿਆਏ, ਪਾਵਹਿ ਸੁਖ ਮਹਲਹਾ। ਹਰ ਨਾਮ ਧਿਆਏ ਤਾਂ ਸੁਖ ਪਾਏ, ਪਈਅੜਾ ਦਿਨ ਚਾਰੇ, ਨਿਜ ਘਰ ਜਾਏ ਵਹਿ ਸੱਚ ਪਾਏ, ਅਨ ਦਿਨ ਨਾਲ ਪਿਆਰੇ। ਬਿਨ ਭਗਤੀ ਕਰ ਵਾਸ ਨ ਹੋਵੀ, ਸੁਣਿਓ ਲੋਕ ਸਵਾਈ, ਨਾਨਕ ਸਰਸੀ ਤਾਂ ਪਿਰ ਪਾਏ।
ਨਾ ਰਾਤੀ ਸਾਚਾ ਨਾਏ। ਨਿਜ ਘਰ ਜਾਏ ਵਹੈ ਸੱਚ ਪਾਏ ਅਨਦਿਨ ਨਾਲ ਪਿਆਰੇ। ਬਿਨ ਭਗਤੀ ਕਰ ਵਾਸ ਨ ਹੋਵੀ ਸੁਣਿਓ ਲੋਕ ਸਵਾਏ। ਨਾਨਕ ਸਰਸੀ ਤਾਂ ਪਿਰ ਪਾਏ ਰਾਤੀ ਸਾਚਾ ਨਾਏ। ਪਿਰ ਤਨ ਭਾਵਾ ਤਾਂ ਪਿਰ ਭਾਵਾ ਨਾਰੀ ਜੀਉ ਰੰਗ ਪ੍ਰੀਤਮ ਰਾਤੀ ਗੁਰ ਕਾ ਸ਼ਬਦ ਵਿਚਾਰੀ ਜੀਆ। ਗੁਰ ਸ਼ਬਦ ਵਿਚਾਰੀ ਨਾਹ ਪਿਆਰੀ ਨਿਵ ਨਿਵ ਭਗਤ ਕਰੇਈ ਮਾਇਆ ਮੋਹ ਜਲਾਏ ਪ੍ਰੀਤਮ ਰਸ ਮੈਂ ਰੰਗ ਕਰੇ। ਪ੍ਰਭ ਸਾਚੇ ਸੇਤੀ ਰੰਗ ਰੰਗੇਤੀ ਲਾਲ ਭਈ ਮਨ ਮਾਰੀ। ਨਾਨਕ ਸਾਚ ਵਸੀ ਸੁਹਾਗਣ ਪਿਰ ਸਿਉ ਪ੍ਰੀਤ ਪਿਆਰੀ। ਪਿਰ ਕਰ ਸੋਹਾ ਨਾਰ ਜੇ ਪਿਰ ਭਾਵੈ ਜੀਉ ਝੂਠੈ ਵੈਣ ਚਾਵੇ ਕਾਮ ਨ ਆਵੈ ਜੀਆ। ਝੂਠ ਅਲਾਵਾ ਕਾਮ ਨ ਆਵਾ ਨਾ ਪਿਰ ਦੇਖਾ ਨੈਣੀ। ਅਵਗੁਣ ਆਰੇ ਕੰਤ ਵਿਸਾਰੀ ਛੁੱਟੀ ਵਿਦਣ ਰੈਣੀ। ਗੁਰ ਸ਼ਬਦ ਨ ਮਾਨੈ ਫਾਹੀ ਫਾਥੀ ਸਾਤਨ ਮਹਿਲ ਨ ਪਾਏ। ਨਾਨਕ ਆਪੇ ਆਪ ਪਛਾਣੈ ਗੁਰਮੁਖ ਸਹਿਜ ਸਮਾਏ। ਧੰਨ ਸੁਹਾਗਣ ਨਾਰ ਜਿਨ ਪਿਰ ਜਾਣਿਆ ਜੀਉ ਨਾਮ ਬਿਨਾ ਕੂੜਿਆਰ ਕੂੜ ਕਮਾਣਿਆ ਜੀਆ। ਹਰ ਭਗਤ ਸੁਹਾਵੇ ਸਾਚੇ ਭਾਵੀ ਭਾਏ ਭਗਤ ਪ੍ਰਭ ਰਾਤੀ ਪਿਰ ਰਲੀਆਲਾ ਜੋਬਨ ਵਾਲਾ ਤਿਸ ਰਾਵੇ ਰੰਗ ਰਾਤੇ। ਗੁਰ ਸਬਦ ਵਿਗਾਸੇ ਸੋਹਵਰਾ ਵਾਸੇ ਫਲ ਪਾਇਆ ਗੁਣਕਾਰੀ। ਨਾਨਕ ਸਾਚ ਮੇਲਾ ਵਡਿਆਈ ਪਿਰ ਘਰ ਸੋਹਾ ਨਾਰੀ। ਧਨਾਸਰੀ ਸੰਤ ਮਹੱਲਾ ਚੌਥਾ ਘਰ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਹਰ ਜੀਉ ਕਿਰਪਾ ਕਰੇ ਤਾ ਨਾਮ ਧਿਆਈਆ ਜੀਉ। ਸਤਿਗੁਰ ਮਿਲਾ ਸੋ ਭਾਏ ਸਹਿਜ ਗੁਣ ਗਾਈਆ ਜੀਆ। ਗੁਣ ਗਾਏ ਵਿਗਸਾ ਸਦਾ ਅਨਦਿਨ ਜਾ ਆਪ ਸਾਚੇ ਪਾਵੈ। ਅਹੰਕਾਰ ਹਉਮੈ ਤਜੈ ਮਾਇਆ ਸਹਜ ਨਾਮ ਸਮਾਵੈ। ਆਪ ਕਰਤਾ ਕਰੇ ਸੋਈ ਆਪ ਦੇ ਤਾ ਪਾਈਐ। ਹਰ ਜੀਉ ਕਿਰਪਾ ਕਰੇ ਤਾ ਨਾਮ ਧਿਆਈਆ ਜੀਆ। ਅੰਦਰ ਸਾਚਾ ਨੇਹੁ ਪੂਰੇ ਸਤਿਗੁਰਾ ਜੀਉ। ਹਉ ਤਿਸ ਸੇਵੀ ਦਿਨ ਰਾਤ ਮੈਂ ਕਦੇ ਨਾ ਵੀਸਰਾ ਜੀਉ। ਕਦੇ ਨਾ ਵਿਸਾਰੀ ਅਨਦਿਨ ਸਮਾਰੀ ਜਾ ਨਾਮ ਲਈ ਤਾਂ ਜੀਵਾ। ਸ਼ਰਵਣੀ ਸੁਣੀ ਤਾਂ ਇਹੋ ਮਨ ਤ੍ਰਿਪਤਾ ਗੁਰਮੁਖ ਅੰਮ੍ਰਿਤ ਪੀਵਾ। ਨਦਰ ਕਰੇ ਤਾਂ ਸਤਿਗੁਰ ਮੇਲੇ ਅਨਦਿਨ ਵਿਵੇਕ ਬੁੱਧ ਵਿਚਰਾ। ਅੰਦਰ ਸਾਚਾ ਨੇਹੁ ਪੂਰੇ ਸਤਿਗੁਰਾ। ਸਤ ਸੰਗਤ ਮਿਲਾਵਟ ਭਾਗ ਤਾਂ ਹਰ ਰਸ ਆਵੈ ਜੀਉ। ਅਨਦਿਨ ਰਹੈ ਲਿਵ ਲਾਏ ਤਾਂ ਸਹਜ ਸਮਾਵੈ ਜੀਆ। ਸਹਜ ਸਮਾਵੈ ਤਾਂ ਹਰ ਮਨ ਪਾਵੈ। ਸਦਾ ਅਜੀਤ ਵੈਰਾਗੀ ਹਲਤ ਪਲਤ ਸੋਭਾ ਜਗ ਅੰਤਰ RAM ਨਾਮ ਲਿਵ ਲਾਗੇ।
ਹਰਖ ਸੋਗ ਦੁਹਾਂ ਤੇ ਮੁਕਤਾ, ਜੋ ਪ੍ਰਭ ਕਰੇ ਸੋ ਭਾਵੈ। ਸਤ ਸੰਗਤ ਮਿਲਾ ਵਡ ਭਾਗ, ਤਾਂ ਹਰ ਰਸ ਆਵੈ ਜੀਆ। ਦੂਜਾ ਪਾਏ ਦੁਖ ਹੋਏ, ਮਨਮੁਖ ਜਮ ਜੋਹਿਆ ਜੀਓ। ਹਾਏ ਹਾਏ ਕਰੇ ਦਿਨ ਰਾਤ, ਮਾਇਆ ਦੁਖ ਮੋਹਿਆ ਜੀਆ। ਮਾਇਆ ਦੁਖ ਮੋਹਿਆ ਹਉ ਮੈਂ ਰੋਹਿਆ, ਮੇਰੀ ਮੇਰੀ ਕਰਤ ਵਿਹਾਵੈ। ਜੋ ਪ੍ਰਭ ਦੇ ਤਿਸ ਚੇਤਾ ਨਾਹੀ, ਅੰਤ ਗਿਆ ਪਛਤਾਵੈ। ਬਿਨ ਆਵੈ ਕੋ ਸਾਥ ਨ ਚਾਲੈ, ਪੁੱਤਰ ਕਲਤਰ ਮਾਇਆ ਧੋਹਿਆ। ਦੂਜਾ ਭਾਏ ਦੁਖ ਹੋਏ, ਮਨਮੁਖ ਜਮ ਜੋਹਿਆ ਜੀਆ। ਕਰ ਕਿਰਪਾ ਲਿਹੋ ਮਿਲਾਏ, ਮਹਲ ਹਰ ਪਾਇਆ ਜੀਓ। ਸਦਾ ਰਹਾ ਕਰ ਜੋੜ, ਪ੍ਰਭ ਮਨ ਭਾਇਆ ਜੀਆ। ਪ੍ਰਭ ਮਨ ਭਾਵੈ ਤਾਂ ਹੁਕਮ ਸਮਾਵੈ, ਹੁਕਮ ਮਨ ਸੁਖ ਪਾਇਆ। ਅਨਦਿਨ ਜਪਤ ਰਹਾ ਦਿਨ ਰਾਤੀ, ਸਹਜੇ ਨਾਮ ਸਮਾਇਆ। ਨਾਮੋ ਨਾਮ ਮਿਲੀ ਵਡਿਆਈ, ਨਾਨਕ ਨਾਮ ਮਨ ਪਾਵਾਏ। ਕਰ ਕਿਰਪਾ ਲੇਹੁ ਮਿਲਾਏ, ਮਹਿਲ ਹਰ ਪਾਵੈ ਜੀਆ। ਧਨਾਸਰੀ ਮਹੱਲਾ ਪੰਜਵਾ ਛੰਤ। ਓੰਕਾਰ ਸਤਿਗੁਰ ਪ੍ਰਸਾਦ। ਸਤਿਗੁਰ ਦੀਨ ਦਇਆਲ, ਜਿਸ ਸੰਗ ਹਰ ਗਾਵੀਆ ਜੀਓ। ਅੰਮ੍ਰਿਤ ਹਰ ਕਾ ਨਾਮ, ਸਾਧ ਸੰਗ ਰਾਵੀਆ ਜੀਆ। ਭਜ ਸੰਗ ਸਾਧੂ ਏਕ ਆਰਾਧੂ, ਜਨਮ ਮਰਨ ਦੁਖ ਨਾਸਾਏ। ਧੁਰ ਕਰਮ ਲਿਖਿਆ ਸਾਚ ਸਿਖਿਆ, ਕੱਟੀ ਜਮ ਕੀ ਫਾਸਾਏ। ਪੈ ਭਰਮ ਨਾਠੇ ਛੁਟੀ ਗਾਠੇ, ਜਮ ਪੰਥ ਮੂਲ ਨ ਆਵੀਆ। ਬਿਨਵੰਤ ਨਾਨਕ ਤੁਹਾਰ ਕਿਰਪਾ, ਸਦਾ ਹਰ ਗੁਣ ਗਾਵੀਆ। ਨਿਤਰਿਆ ਤਰ ਏਕ ਨਾਮ ਨਿਰੰਜਨੋ ਜੀਓ, ਤੂੰ ਦਾਤਾ ਦਾਤਾਰ ਸਰਬ ਦੁਖ ਭੰਜਨੋ ਜੀਆ। ਦੁਖ ਹਰਤ ਕਰਤਾ ਸੁਖਾ ਸੁਆਮੀ, ਸਰਣ ਸਾਧੂ ਆਇਆ। ਸੰਸਾਰ ਸਾਗਰ ਮਹਾ ਵਿਖੜਾ, ਪਲ ਏਕ ਮਾਹੇ ਤਰਾਇਆ। ਪੂਰ ਰਹਿਆ ਸਰਬ ਥਾਈ ਗੁਰ ਗਿਆਨ ਤਰੀ ਅੰਜਨੋ। ਬਿਨਵੰਤ ਨਾਨਕ ਸਦਾ ਸਿਮਰੀ, ਸਰਬ ਦੁਖ ਪੈ ਭੰਜਨਾ। ਆਪ ਲਿਏ ਲੜ ਲਾਏ ਕਿਰਪਾ ਧਾਰੀਆ ਜੀਓ, ਮੋਹਿ ਨਿਰਗੁਣ ਨੀਚ ਅਨਾਥ, ਪ੍ਰਭ ਅਗਮ ਅਪਾਰੀਆ ਜੀਆ। ਦਇਆਲ ਸਦਾ ਕਿਰਪਾਲ ਸੁਆਮੀ, ਨੀਚ ਥਾਪਣ ਹਾਰਿਆ। ਜੀ ਜੰਤ ਸਭ ਵਸ ਤੇਰਾ, ਸਗਲ ਤੇਰੀ ਸਾਰਿਆ। ਆਪ ਕਰਤਾ ਆਪ ਭੁਗਤਾ, ਆਪ ਸਗਲ ਵਿਚਾਰੀਆ। ਬਿਨਵੰਤ ਨਾਨਕ ਗੁਣ ਗਾਏ ਜੀਵਾ, ਹਰ ਜਪ ਜਪ ਬਨਵਾਰੀਆ। ਤੇਰਾ ਦਰਸ ਅਪਾਰ ਨਾਮ ਅਮੋਲੀ ਜੀਓ, ਨਿਤ ਜਪਾ ਹੈ ਤੇਰੇ ਦਾਸ ਪੁਰਖ ਅਤੋਲੀ ਜੀਆ। ਸੰਤ ਰਸਨ ਬੂਠਾ ਆਪ ਤੁਠਾ, ਹਰ ਰਸੈ ਸੇ ਮਾਤਿਆ। ਗੁਰ ਚਰਨ ਲਾਗੇ ਮਹਾ ਭਾਗੇ, ਸਦਾ ਅਨ ਦਿਨ ਜਾਗਿਆ। ਸਦ ਸਦਾ ਸਿਮਰਤ ਅਵਿ ਸੁਆਮੀ, ਸਾਸ ਸਾਸ ਗੁਣ ਬੋਲਈ। ਬਿਨਵੰਤ ਨਾਨਕ ਧੂਰ ਸਾਧੂ ਨਾਮ ਪ੍ਰਭੂ ਅਮੁਲਾਈ। ਰਾਗ ਧਨਾਸਰੀ ਬਾਣੀ ਭਗਤ ਕਬੀਰ ਜੀ ਕੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸਨਕ ਸਨੰਦ ਮਹੇਸ਼ ਸਮਾਨਾ, ਸੇਖ ਨਾਗ ਤੇਰੋ ਮਰਮ ਨ ਜਾਣਾ। ਸੰਤ ਸੰਗਤ RAM ਹਿਰਦਾ ਵਸਾਈ ਰਹਾਉ। ਹਨੂਮਾਨ ਸਰ ਗਰੁੜ ਸਮਾਨਾ, ਸੁਰਪਤ ਨਰਪਤ ਨਹੀਂ ਗੁਣ ਜਾਣਾ। ਚਾਰ ਵੇਦ ਅਰ ਸਿਮਰਤ ਪੁਰਾਨਾ, ਕਮਲਾ ਪਤ ਕਵਲਾ ਨਹੀਂ ਜਾਣਾ। ਕਹਾ ਕਬੀਰ ਸੋ ਪਰਮਾ ਨਾਹੀ, ਪਗ ਲਗ RAM ਰਹਾ ਸਰਨਾਹੀ। ਦਿਨ ਤੇ ਪਹਿਰ ਪਹਿਰ ਤੇ ਕਰੀਆਂ, ਆਵ ਘਟਾ ਤਨ ਸੀਜਾ। ਕਾਲ ਅਹੇਰੀ ਫਿਰਾ ਵਦਕ ਜਿਉ, ਕਹੋ ਕਵਨ ਵਿਦ ਕੀਜਾ। ਸੋ ਦਿਨ ਆਵਨ ਲਾਗਾ, ਮਾਤ ਪਿਤਾ ਭਾਈ ਸੁਤ ਵਨਿਤਾ, ਕਹੋ ਕੋ ਹੈ ਕਾਕਾ ਰਹਾਉ। ਜਬ ਲਗ ਜੋਤ ਕਾਇਆ ਮਹਿ ਵਰਤਾ, ਆਪਾ ਪਸੂ ਨ ਬੂਝਾ। ਲਾਲਚ ਕਰਾ ਜੀਵਨ ਪਦ ਕਾਰਨ, ਲੋਚਨ ਕਛੂ ਨ ਸੂਝਾ। ਕਹਤ ਕਬੀਰ ਸੁਨਹੁ ਰੇ ਪ੍ਰਾਨੀ, ਛੋਡਹੁ ਮਨ ਕੇ ਪਰਮਾ। ਕੇਵਲ ਨਾਮ ਜਪੋ ਰੇ ਪ੍ਰਾਨੀ, ਪਰਹੁ ਏਕ ਕੀ ਸਰਣਾ। ਜੋ ਜਨ ਭਾਉ ਭਗਤ ਕਸ ਜਾਣੈ, ਤਾਂ ਕਉ ਅਚਰਜ ਕਾਹੋ। ਜਿਉ ਜਲ ਜਲ ਮੈਂ ਪੈ ਪੈਸ ਨਾ ਨਿਕਸਾ, ਤਿਉ ਢੁਰ ਮਿਲਿਓ ਜੂਲਾਹੋ। ਹਰ ਕੇ ਲੋਗਾ ਮੈਂ ਤੋ ਮਤ ਕਾ ਭੋਰਾ, ਜੋ ਤਨ ਕਾਸੀ ਤਜਹ ਕਬੀਰਾ, ਰਮਈਆ ਕਹਾ ਨਿਹੋਰਾ ਰਹਾਉ। ਕਹਤ ਕਬੀਰ ਸੁਨਹੁ ਰੇ ਲੋਈ, ਪਰਮ ਨ ਭੂਲਹੁ ਕੋਈ। ਕਿਆ ਕਾਸੀ ਕਿਆ ਊਖਰ ਮਗਹਰ, RAM ਹਿਰਦੈ ਜੋ ਹੋਈ। ਇੰਦਰ ਲੋਕ ਸਿਵ ਲੋਕੈ ਜਾਇਬੋ, ਓਛੇ ਤਪ ਕਰ ਬਾਹੁਰ ਆਇਬਾ। ਕਿਆ ਮੰਗੋ ਕਿਸ ਥਿਰ ਨਾਹੀ, RAM ਨਾਮ ਰਖ ਮਨ ਮਾਹੀ ਰਹਾਉ। ਸੋਭਾ ਰਾਜ ਵਿਭੈ ਵਡਿਆਈ, ਅੰਤ ਨ ਕਾਹੂ ਸੰਗ ਸਹਾਈ। ਪੁੱਤਰ ਕਲਤ ਲక్ష్ਮੀ ਮਾਇਆ, ਇਨ ਤੇ ਕਹੋ ਕਬ ਨ ਸੁਖ ਪਾਇਆ। ਕਹਤ ਕਬੀਰ ਅਵਰ ਨਹੀਂ ਕਾਮਾ, ਹਮਰਾ ਮਾਨ ਧਨ RAM ਕੋ ਨਾਮਾ। RAM ਸਿਮਰ RAM ਸਿਮਰ RAM ਸਿਮਰ ਪਾਈ, RAM ਨਾਮ ਸਿਮਰਨ ਬਿਨਾ ਬੂੜ ਤੇ ਅਧਿਕਾਏ। ਰਹਾਉ। ਵਨਤਾ ਸੁਤ ਦੇਹ ਗ੍ਰਹਿ ਸੰਪਤ ਸੁਖਦਾਈ, ਇਨ ਮੈਂ ਕਛ ਨਾਹਿ ਤੇਰੋ ਕਾਲ ਅਵਧ ਆਈ। ਅਜਾਮਲ ਗਜ ਗਨ ਕਾ ਪਤਿਤ ਕਰਮ ਕੀਨੇ, ਤਿਉ ਉਤਰ ਪਾਰ ਪਰੇ RAM ਨਾਮ ਲੀਨੇ। ਸੂਕਰ ਕੂਕਰ ਜੋਨ ਭ੍ਰਮੇ ਤਉ ਲਾਜ ਨ ਆਈ, RAM ਨਾਮ ਛਾੜ ਅੰਮ੍ਰਿਤ ਕਾਹੇ ਵੇਖਾਈ। ਤਜ ਭਰਮ ਕਰਮ ਵਿਦਨ ਖੇਦ RAM ਨਾਮ ਲੇਹੀ, ਗੁਰ ਪ੍ਰਸਾਦ ਜਨ ਕਬੀਰ RAM ਕਰ ਸਨੇਹੀ। ਧਨਾਸਰੀ ਬਾਣੀ ਭਗਤ ਨਾਮਦੇਵ ਜੀ ਕੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਗਹਿਰੀ ਕਰ ਕੈ ਨੀਵ ਖੁਦਾਈ, ਊਪਰ ਮੰਡਪ ਛਾਏ, ਮਾਰਕੰਡੇ ਤੇ ਕੋ ਅਧਿਕਾਈ, ਜਿਨ ਤ੍ਰਿਣ ਧਰ ਮੂੰਡ ਬੁਲਾਏ। ਹਮਰੋ ਕਰਤਾ RAM ਸਨੇਹੀ, ਕਾਹੇ ਰੇ ਨਰ ਗਰਬ ਕਰਤਾ ਹੋ, ਬਿਨ ਸਜਾਏ ਝੂਠੀ ਦੇਹੀ ਰਹਾਉ। ਮੇਰੀ ਮੇਰੀ ਕਰੂੰ ਕਰਤੇ ਦਰਯੋਧਨ ਸੇ ਭਾਈ, 12 ਜੋਜਨ ਛਤਰ ਚਲਾ ਥਾ ਦੇਹੀ ਗਿਰਜਨ ਖਾਈ। ਸਰਬ ਸੋਨ ਕੀ ਲੰਕਾ ਹੋਤੀ, ਰਾਵਨ ਸੇ ਅਧਿਕਾਈ, ਕਹਾਂ ਭਇਓ ਦਰਬਾਂਦੇ ਹਾਥੀ ਖਿਨ ਮੈਂ ਭਈ ਪਰਾਈ। ਦੁਰਵਾਸਾ ਸਿਉ ਕਰਤ ਠਗੌਰੀ, ਜਾਦਵ ਏ ਫਲ ਪਾਏ, ਕਿਰਪਾ ਕਰੀ ਜਨ ਆਪਣੇ ਊਪਰ, ਨਾਮਦੇਉ ਹਰ ਗੁਣ ਗਾਏ। ਦਸਵੈ ਰਾਗਨ ਮੋਹਿ ਵਸ ਕੀਨੀ, ਪੰਚੋ ਕਾ ਮਿਟਨਾਵੋ, 70 ਦੋਏ ਪਰੇ ਅੰਮ੍ਰਿਤ ਸਰ, ਵਿਕੋ ਮਾਰ ਕਢਾਵ। ਪਾਛਾ ਬਹੁਰ ਨ ਆਵਨ ਪਾਵੋ, ਅੰਮ੍ਰਿਤ ਬਾਣੀ ਕਟਤੇ ਉਚਰੋ, ਆਤਮ ਕਉ ਸਮਝਾਵੋ ਰਹਾਉ। ਵਜਰ ਕੁਠਾਰ ਮੋਹਿ ਹਾਂ ਛੀਨਾ, ਕਰ ਮਿੰਨਤ ਲਗ ਪਾਵੋ, ਸੰਤਨ ਕੇ ਹਮ ਉਲਟੇ, ਸੇਵਕ ਭਗਤਨ ਤੇ ਡਰ ਪਾਵਾ। ਏਹ ਸੰਸਾਰ ਤੇ ਤਬ ਹੀ ਛੂਟੋ, ਜੋ ਮਾਇਆ ਨਹਿ ਲਪਟਾਵੋ। ਮਾਇਆ ਨਾਮ ਗਰਭ ਜੋਨ ਕਾ, ਤਿਹ ਤਜ ਦਰਸ਼ਨ ਪਾਵਾ। ਇਤ ਕਰ ਭਗਤ ਕਰਹਿ ਜੋ ਜਨ, ਤਿਨ ਪਉ ਸਗਲ ਚੁਕਾਈਆ। ਕਹਤ ਨਾਮਦੇਉ ਬਾਹਰ ਕਿਆ ਭਰਮ ਹੋ, ਇਹ ਸੰਜਮ ਹਰ ਪਾਈਆ। ਮਾਰਵਾੜ ਜੈਸੇ ਨੀਰ ਵਾਲਹਾ, ਵੇਲ ਵਾਲਹਾ ਕਰਹਲਾ, ਜਿਉ ਕੋ ਰੰਕ ਨਿਸ ਨਾਦ ਵਾਲਹਾ, ਤਿਉ ਮੇਰਾ ਮਨ ਰਾਮਈਆ। ਤੇਰਾ ਨਾਮ ਰੂੜੋ ਰੂਪ ਰੂੜੋ, ਅਤ ਰੰਗ ਰੂੜੋ ਮੇਰੋ ਰਾਮਈਆ ਰਹਾਉ। ਜਿਉ ਤਰਣੀ ਕੋ ਇੰਦਰ ਵਾਲਹਾ, ਕੁਸਮ ਵਾਸ ਜੈਸੇ ਭਵਰਲਾ। ਜਿਉ ਕੋਕਿਲ ਕੋ ਅੰਬ ਵਾਲਹਾ, ਤਿਉ ਮੇਰਾ ਮਨ ਰਾਮਈਆ। ਚਕਵੀ ਕੋ ਜੈਸੇ ਸੂਰ ਵਾਲਹਾ, ਮਾਨਸ ਸਰੋਵਰ ਹੰਸਲਾ। ਜਿਉ ਤਰਣੀ ਕੋ ਕੰਤ ਵਾਲਹਾ, ਤਿਉ ਮੇਰਾ ਮਨ ਰਾਮਈਆ।
ਵਾਰਿਕ ਕੋ ਜੈਸੇ ਖੀਰ ਵਾਲਹਾ, ਚਾਤਰਕ ਮੁਖ ਜੈਸੇ ਜਲ ਧਰਾ। ਮਛਲੀ ਕੋ ਜੈਸੇ ਨੀਰ ਵਾਲਹਾ, ਤਿਉ ਮੇਰਾ ਮਨ ਰਾਮਈਆ। ਸਾਧਕ ਸਿਧ ਸਗਲ ਮੁਨ ਚਾਹ, ਵਿਰਲੇ ਕਾਹੂ ਡੀਠੁਲਾ। ਸਗਲ ਭਵਨ ਤੇਰੋ ਨਾਮ ਵਾਲਹਾ, ਤਿਉ ਨਾਮੇ ਮਨ ਵੀਠੁਲਾ। ਪਹਿਲ ਪੂਰੀਏ ਪੁੰਡਰਕ ਬੰਨਾ, ਤਾਂਚੇ ਹੰਸਾ ਸਗਲੇ ਜੰਨਾ। ਕ੍ਰਿਸ਼ਨਾ ਤੇ ਜਾ ਨਾਉ, ਹਰ ਹਰ ਨਾਚੰਤੀ ਨਾਚਨਾ। ਪਹਿਲ ਪੁਰਸਾਵਰਾ ਆਥੋਨ ਪੁਰਸਾਦ ਮਰਾ, ਅਸਗਾ ਅਸ ਉਸਗਾ ਹਰ ਕਾ ਵਾਗਰਾ, ਨਾਚਾ ਪਿੰਦੀ ਮਹਿ ਸਾਗਰਾ ਰਹਾਉ। ਨਾਚੰਤੀ ਗੋਪੀ ਜਨਾ, ਨਈਆ ਤੇ ਵੈਰੇ ਕੰਨਾ। ਤਰਕ ਨਚਾ ਭ੍ਰਮੀਆਂ ਚਾ ਕੇਸਵਾ ਵਚੌਨੀ, ਅਈਏ ਮਈਏ ਏਕ ਆਨ ਜੀਆ। ਪਿੰਦੇ ਉਬ ਕਲੇ ਸੰਸਾਰਾ, ਪ੍ਰਮ ਪ੍ਰਮ ਆਏ ਤੁਮਚੇ ਦੁਆਰਾ। ਤੂੰ ਕੁਨ ਰੇ ਮੈਂ ਜੀ ਨਾਮਾ, ਹੋ ਜੀ ਆਲਾ ਤੇ ਨਿਵਾਰਣਾ ਜਮ ਕਾਰਣਾ। ਪਤਿਤ ਪਾਵਨਾ ਮਾਧੋ ਬਿਰਦ ਤੇਰਾ, ਧੰਨ ਤੇਵੈ ਮੁਨ ਜਨ ਜਿਨ ਧਿਆਇਓ ਹਰ ਪ੍ਰਭ ਮੇਰਾ। ਮੇਰਾ ਮਾਥਾ ਲਾਗੀ ਲੈ ਧੂਰ ਗੋਬਿੰਦ ਚਰਣਨ ਕੀ। ਸੁਰ ਨਰ ਮੁਨ ਜਨ ਤਿਨਹੁ ਤੇ ਦੂਰ ਰਹਾਉ। ਦੀਨ ਕਾ ਦਇਆਲ ਮਾਧੋ ਗਰਬ ਪਰਹਾਰੀ, ਚਰਨ ਸਰਣ ਨਾਮਾ ਬਲ ਤਿਹਾਰੀ। ਧਨਾਸਰੀ ਭਗਤ ਰਵਿਦਾਸ ਜੀ ਕੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਹਮ ਸਰ ਦੀਨ ਦਇਆਲ ਨਾ ਤੁਮ ਸਰ, ਅਬ ਪਤਿਆਰ ਕਿਆ ਕੀਜੈ। ਬਚਨੇ ਦੋਰ ਮੋਰ ਮਨ ਮਾਨਾ, ਜਨ ਕੋ ਪੂਰਨ ਦੀਜੈ। ਹਉ ਵਲ ਵਲ ਜਾਓ ਰਮਈਆ ਕਾਰਣੇ, ਕਾਰਨ ਕਵਨ ਅਬੋਲ ਰਹਾਉ। ਬਹੁਤ ਜਨਮ ਵਿਛੁਰੇ ਤੇ ਮਾਧੋ, ਇਹੋ ਜਨਮ ਤੁਮਾਰੇ ਲੇਖੇ। ਕਹ ਰਵਿਦਾਸ ਆਸ ਲਗ ਜੀਵੋ, ਚਿਰ ਪਇਓ ਦਰਸ਼ਨ ਦੇਖੇ। ਚਿਤ ਸਿਮਰਨ ਕਰੋ ਨੈਣ ਅਵਲੋਕਨੋ, ਸ਼ਰਵਨ ਬਾਣੀ ਸੋ ਜਸ ਪੂਰ ਰਾਖਾ। ਮਨ ਸੋ ਮਧੂ ਕਰ ਕਰੋ, ਚਰਨ ਹਿਰਦੇ ਧਰੋ, ਰਸਨ ਅੰਮ੍ਰਿਤ RAM ਨਾਮ ਭਾਖਾ। ਮੇਰੀ ਪ੍ਰੀਤ ਗੋਬਿੰਦ ਸਿਉ ਜਿਨ ਕਟਾ, ਮੈਂ ਤੋ ਮੋਲ ਮਹਿੰਗੀ ਲਈ ਜੀ ਸੱਟਾ। ਰਹਾਉ। ਸਾਧ ਸੰਗਤ ਬਿਨਾ ਭਾਉ ਨਹੀਂ ਊਪਜੈ, ਭਾਵ ਬਿਨ ਭਗਤ ਨਹੀਂ ਹੋਏ ਤੇਰੀ। ਕਹਿ ਰਵਿਦਾਸ ਇੱਕ ਬੇਨਤੀ ਹਰ ਸਿਉ, ਪੈਜ ਰਾਖੋ ਰਾਜਾ ਰਾਮ ਮੇਰੀ। ਨਾਮ ਤੇਰੋ ਆਰਤੀ ਮੱਜਨ ਮੁਰਾਰੇ, ਹਰ ਕੇ ਨਾਮ ਬਿਨ ਝੂਠੇ ਸਗਲ ਪਾਸਾਰੇ ਰਹਾਉ। ਨਾਮ ਤੇਰੋ ਆਸਨੋ, ਨਾਮ ਤੇਰੋ ਰਸਾ, ਨਾਮ ਤੇਰਾ ਕੇਸਰੋ ਲੈ ਛਿੜਕਾਰੇ। ਨਾਮ ਤੇਰਾ ਆਂਬੁਲਾ, ਨਾਮ ਤੇਰੋ ਚੰਦਨੋ ਘਸ ਜਪੇ, ਨਾਮ ਲੈ ਤੁਜੈ ਕੋ ਚਾਰੇ। ਨਾਮ ਤੇਰਾ ਦੀਵਾ, ਨਾਮ ਤੇਰੋ ਬਾਤੀ, ਨਾਮ ਤੇਰੋ ਤੇਲ ਲੈ ਮਾਹਿ ਪਸਾਰੇ। ਨਾਮ ਤੇਰੇ ਕੀ ਜੋਤ ਲਗਾਈ, ਭਇਓ ਉਜਿਆਰੋ ਪਵਨ ਸਗਲਾ ਰੇ। ਨਾਮ ਤੇਰੋ ਧਾਗਾ, ਨਾਮ ਫੂਲ ਮਾਲਾ, ਭਾਰ 18 ਸਗਲ ਜੂਠਾਰੇ। ਤੇਰੋ ਕੀਆ ਤੁਜਹਿ ਕਿਆ ਰਪੋ, ਨਾਮ ਤੇਰਾ ਤੂਹੀ ਚਵਰ ਟੋਲਾਰੇ। 10 8 8 ਸਟੇ ਚਾਰੇ ਖਾਣੀ, ਇਹ ਵਰਤਣ ਹੈ ਸਗਲ ਸੰਸਾਰੇ। ਕਹਿ ਰਵਿਦਾਸ ਨਾਮ ਤੇਰੋ ਆਰਤੀ, ਸਤਨਾਮ ਹੈ ਹਰ ਭੋਗ ਤੁਹਾਰੇ। ਧਨਾਸਰੀ ਬਾਣੀ ਭਗਤਾਂ ਕੀ ਤ੍ਰਿਲੋਚਨਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਨਾਰਾਇਣ ਨਿੰਦ ਸਕਾਏ ਭੂਲੀ ਗਵਾਰੇ। ਦੁਕ੍ਰਿਤ ਸੁਕ੍ਰਿਤ ਥਾਰੋ ਕਰਮ ਰੀ ਰਹਾਉ। ਸ਼ੰਕਰਾ ਮਸਤਕ ਵਸਤਾ ਸੁਰਸਰੀ ਇਸ਼ਨਾਨ ਰੇ। ਕੁਲ ਜਨ ਮਧੇ ਮਿਲਿਓ ਸਾਰਗ ਪਾਨ ਰੇ। ਕਰਮ ਕਰ ਕਲੰਕ ਮਫੀਟਸ ਰੇ। ਵਿਸ਼ਵ ਕਾ ਦੀਪਕ ਸੁਆਮੀ ਤਾਂ ਚੇਰੇ ਸਵਾਰਥੀ। ਪੰਖੀ ਰਾਏ ਗਰੁੜ ਤਾਚੇ ਵਾਧਵਾ। ਕਰਮ ਕਰ ਅਰੁਣ ਪਿੰਗਲਾਰੀ। ਅਨੇਕ ਪਾਤਕ ਹਰਤਾ ਤ੍ਰਿਭਵਨ ਨਾਥਰੀ। ਤੀਰਥ ਤੀਰਥ ਭ੍ਰਮਤਾ ਲਹੈ ਨ ਪਾਰਰੀ। ਕਰਮ ਕਰ ਕਪਾਲ ਮਫੀਟਸਰੀ। ਅੰਮ੍ਰਿਤ ਸਸੀ ਤੇਨ ਲక్ష్ਮੀ। ਕਲਪ ਤਰ ਸਿਖਰ ਸੁਨਾਗਰ ਨਦੀ ਚੇ ਨਾਥੰ। ਕਰਮ ਕਰ ਖਾਰ ਮਫੀਟਸਰੀ। ਦਾਦੀ ਲੈ ਲੰਕਾ ਗੜ ਉਪਾੜੀ ਲੈ ਰਾਵਣ ਵਣ। ਸਲ ਵਿਸਲ ਆਣ ਤੋ ਖੀਲੇ ਹਰੀ। ਕਰਮ ਕਰ ਕਸੌਟੀ ਮਫੀਟਸ ਰੇ। ਪੂਰਬਲੋ ਕ੍ਰਿਤ ਕਰਮ ਨਾ ਮਿਟੈ ਰੀ ਕਰ ਗੇਹਣਾ। ਤਾਚੇ ਮੋਹਿ ਜਾਪੀ ਅਲੇ RAM ਚੇ ਨਾਮੰ। ਵਾਦਤ ਤਿਰਲੋਚਨ RAM ਜੀ ਸ੍ਰੀ ਸੈਨ। ਧੂਪ ਦੀਪ ਕ੍ਰਿਤ ਸਾਜ ਆਰਤੀ। ਵਰਨੇ ਜਾਓ ਕਮਲਾਪਤੀ। ਮੰਗਲਾ ਹਰ ਮੰਗਲਾ ਨਿਤ ਮੰਗਲ ਰਾਜਾ RAM ਰਾਏ ਕੋ ਰਹਾਉ। ਊਤਮ ਦੀਆ ਨਿਰਮਲ ਵਾਤੀ ਤੁਹੀ ਨਿਰੰਜਨ ਕਮਲਾ।
ਪਾਤੀ। ਰਾਮਾ ਭਗਤ ਰਾਮਾਨੰਦ ਜਾਣੈ, ਪੂਰਨ ਪਰਮਾਨੰਦ ਵਖਾਨਾ। ਮਦਨ ਮੂਰਤ ਪੈਤਾਰ ਗੋਵਿੰਦੇ, ਸੈਨ ਭਣਾ ਭਜ ਪਰਮਾਨੰਦੇ ਪੀਪਾ। ਕਾਇਓ ਦੇਵਾ ਕਾਇਓ ਦੇਵਲ ਕਾਇਓ ਜੰਗਮ ਜਾਤੀ, ਕਾਇਓ ਧੂਪ ਦੀਪ ਨੈਵੇਦਾ ਕਾਇਓ ਪੂਜੋ ਪਾਤੀ। ਕਾਇਆ ਵਖੰਡ ਖੋਜ ਤੇ ਨਵਨਿਧ ਪਾਈ, ਨਾ ਕਛ ਆਇਵੋ ਨਾ ਕਛ ਜਾਇਵੋ, RAM ਕੀ ਦੁਹਾਈ ਰਹਾਉ। ਜੋ ਬ੍ਰਹਮੰਡੇ ਸੋਈ ਪਿੰਡੇ, ਜੋ ਖੋਜਾ ਸੋ ਪਾਵਾ। ਪੀਪਾ ਪ੍ਰਣਵ ਪਰਮ ਤਤ ਹੈ, ਸਤਿਗੁਰ ਹੋਏ ਲਖਾਵਾ। ਤੰਨਾ ਗੋਪਾਲ ਤੇਰਾ ਆਰਤਾ, ਜੋ ਜਨ ਤੁਮਰੀ ਭਗਤ ਕਰੰਤੇ, ਤਿਨ ਕੇ ਕਾਜ ਸਵਾਰਤਾ ਰਹਾਉ। ਦਾਲ ਸੀਧਾ ਮੰਗੋ ਕੀਓ, ਹਮਰਾ ਖੁਸ਼ੀ ਕਰਾ ਨਿਤ ਜੀਓ। ਪਨੀਆ ਸਾਧਨ ਨੀਕਾ, ਅਨਾਜ ਮੰਗੋ ਸਤ ਸੀਕਾ। ਗਉ ਭੈਸ ਮੰਗੋ ਲਾਵੇਰੀ, ਇਕ ਤਾਜਨ ਤੁਰੀ ਚੰਗੇਰੀ। ਕਰ ਕੀ ਗੇਹਨ ਚੰਗੀ, ਜਨ ਧੰਨਾ ਲੇਵਾ ਮੰਗੀ। ਜੈਤ ਸ੍ਰੀ।